ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ bjp ਦੇ, ਉਹ ਡੀਪ ਫੇਕ video ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਤੋਂ, ਨੂੰ ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ bjp ਕੋਲ ਹੈ ਕੀ ਹੈ?
ਗਿਆਰਾਂ ਵਜੇ ਲਾਈਵ ਤੁਹਾਡੀ ਰਸ਼ੀਅਨ ਭਾਬੀ ਨੂੰ ਤੁਹਾਡੇ ਸਾਹਮਣੇ ਕਰ ਦੂੰ, ਨਾਲੇ ਸਵਾਲ ਪੁੱਛੂੰ। ਅੱਠ video ਨੇ ਇਹਦੀਆਂ, ਅੱਠ, ਉਹ ਵੀ ਅਲੱਗ-ਅਲੱਗ। canadian ਸਿਟੀਜ਼ਨ ਆ, ਵੀਹ ਸਾਲਾਂ ਦਾ। ਸਪੁਰਦਗੀ ਕਿੰਨਾ ਕੇਸਾਂ 'ਚ ਹੁੰਦੀ ਆ? ਜੇ ਤੁਸੀਂ ਕੋਈ ਸਰਕਾਰ ਨਾਲ ਬਹੁਤ ਵੱਡਾ ਗਬਨ ਕੀਤਾ, ਜਾਂ ਤੁਸੀਂ ਕੋਈ ਆਪਦੇ ਪਰਿਵਾਰ ਦਾ ਮੈਂਬਰ ਕਤਲ ਕੀਤਾ, ਜਾਂ ਕਿਸੇ ਦਾ ਬੰਦਾ ਹੈ ਬੁਰਚਲੀ ਕਤਲ ਕੀਤਾ।
ਇਹ ਇੰਨੀ ਨੀਚੀ ਜਿਹੜੀ ਰਾਜਨੀਤੀ ਉਹ ਕਿਹਨੇ ਸ਼ੁਰੂ ਕੀਤੀ? ਇਹ ਨੀਚ ਦੀ ਰਾਜਨੀਤੀ aam aadmi party ਨੇ ਕੀਤੀ। ਤੁਸੀਂ ਕੋਈ ਕੁਛ ਛੱਡਿਆ ਹੀ ਨਹੀਂ। ਹਜੇ ਤਾਂ ਤੁਹਾਡੀ ਸਰਕਾਰ ਆ, ਜਿੱਦੇ ਸਰਕਾਰ ਚਲੀ ਗਈ ਉਹਦੇ ਤੁਹਾਡਾ ਕੀ ਬਣੂਗਾ? ਅੱਜ ਤਾਂ ਤੁਸੀਂ ਪਰਚਾ ਕਰਾ ਕੇ ਛੇਤੀ ਮੂੰਹ ਬੰਦ ਕਰਤਾ।
ਐਤਕੀਂ ਦੀਵਾਲੀ ਮੌਕੇ ਕੈਨੇਡਾ ਰਹਿੰਦੇ ਜਗਮਨ ਸਮਰਾ ਨੇ ਹੋਰ ਹੀ ਪਟਾਕੇ ਪਾ ਛੱਡੇ। ਉਹਨਾਂ ਇੱਕ ਅਜਿਹੀ video ਸੋਸ਼ਲ ਮੀਡੀਆ ਉੱਤੇ ਅਪਲੋਡ ਕੀਤੀ ਜਿਸ ਨੂੰ ਲੈ ਕੇ ਵਿਵਾਦ ਛਿੜ ਗਿਆ। ਦਾਅਵਾ ਕੀਤਾ ਗਿਆ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ video ਹੈ, ਜਦਕਿ ਇਸ ਵਿੱਚ ਦਿਖਾਈ ਦੇ ਰਿਹਾ ਸ਼ਖਸ ਮੁੱਖ ਮੰਤਰੀ ਦੀ ਸ਼ਕਲ ਨਾਲ ਮਿਲਦਾ ਜੁਲਦਾ ਜ਼ਰੂਰ ਸੀ, ਪਰ ਉਹ ਏ ਆਈ ਨਾਲ ਤਿਆਰ ਕੀਤੀ ਫੇਕ video ਦੱਸੀ ਗਈ। ਇਸ video ਦੇ ਜੰਗਲ ਦੀ ਅੱਗ ਵਾਂਗ ਫੈਲ ਜਾਣ ਮਗਰੋਂ ਇੱਕ ਵਾਰ ਤਾਂ aam aadmi party ਬੈਕਫੁੱਟ ਉੱਤੇ ਚਲੀ ਗਈ, ਪਰ ਅੱਜ mohali ਅਦਾਲਤ ਦੇ ਫੈਸਲੇ ਮਗਰੋਂ aam aadmi party ਸਾਹਮਣੇ ਆਈ। ਇਉਂ ਲੱਗਿਆ ਜਿਵੇਂ ਅਦਾਲਤੀ ਫੈਸਲੇ ਨੇ ਹੀ ਸੱਤਾਧਾਰੀ ਧਿਰ ਨੂੰ ਆਕਸੀਜਨ ਪ੍ਰਦਾਨ ਕੀਤੀ ਹੋਵੇ ਅਤੇ ਇਹ ਅਦਾਲਤ ਦੇ ਫੈਸਲੇ ਦੀ ਆੜ ਵਿੱਚ ਹੀ ਸਾਹਮਣੇ ਆ ਸਕੀ। ਪਰ ਇਹ ਖੁਸ਼ੀ ਵੀ ਝਾੜੂ ਵਾਲਿਆਂ ਦੀ ਲੱਗਦਾ ਬਹੁਤੀ ਦੇਰ ਟਿਕੀ ਨਹੀਂ ਹੋਣੀ, ਕਿਉਂਕਿ ਜਗਮਨ ਸਮਰਾ ਨੇ ਤਾਂ ਆਪਣੀ ਹਵਾਲਗੀ ਨਾ ਹੋਣ ਸਣੇ video ਪਾਉਣ ਅਤੇ ਰਸ਼ੀਅਨ ਕੁੜੀ ਨੂੰ ਸ਼ਨੀਵਾਰ ਨਾਲ ਬਿਠਾ ਕੇ ਨਵੇਂ ਖੁਲਾਸੇ ਕਰਨ ਦੀ ਧਮਕੀ ਦੇ ਛੱਡੀ। ਵੈਸੇ aam aadmi party ਨੇ ਇਸ ਕਾਰੇ ਲਈ ਭਾਰਤੀ ਜਨਤਾ ਪਾਰਟੀ ਨੂੰ ਵੀ ਜ਼ਿੰਮੇਵਾਰ ਠਹਿਰਾਉਣ ਦੀ ਕੋਸ਼ਿਸ਼ ਕੀਤੀ ਹੈ। ਉਸਨੇ bjp ਹਮਾਇਤੀਆਂ ਉੱਤੇ ਇਹ video ਅੱਗੇ viral ਕਰਨ ਦਾ ਦੋਸ਼ ਲਾਇਆ ਅਤੇ ਇਸ ਨੂੰ ਅਦਾਲਤੀ ਹੁਕਮਾਂ ਦੀ ਉਲੰਘਣਾ ਵੀ ਕਰਾਰ ਦਿੱਤਾ। ਇਸ ਮੁੱਦੇ ਉੱਤੇ aam aadmi party ਵੱਲੋਂ ਇੱਕ ਨਹੀਂ ਦੋ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ। ਇੱਕ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਨੇ ਕੀਤੀ, ਦੂਜੀ ਬਲਤੇਜ ਪੰਨੂ ਨੇ। ਦੋਹਾਂ ਨੇ ਦੋਸ਼ bjp ਉੱਤੇ ਮੜ੍ਹੇ ਅਤੇ ਇੱਕੋ ਜਿਹੀਆਂ ਰਲਦੀਆਂ ਮਿਲਦੀਆਂ ਗੱਲਾਂ ਆਖੀਆਂ। ਪਰ ਜਗਮਨ ਸਮਰਾ ਹਾਲੇ ਕਿਹੜਾ ਹਟਦਾ, ਉਹ ਤਾਂ ਹਰੇਕ ਮਹੀਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ aam aadmi party ਦੇ ਸੁਪਰੀਮੋ arvind kejriwal ਦੀਆਂ ਅਸ਼ਲੀਲ ਵੀਡੀਓਜ਼ ਜਾਰੀ ਕਰਨ ਦੀਆਂ ਧਮਕੀਆਂ ਦੇ ਰਿਹਾ ਹੈ।
ਪਹਿਲਾਂ ਤਾਂ ਮੈਂ ਜਿਹੜੀ video ਨੂੰ ਏ ਆਈ ਦੀ video ਕਹੀ ਜਾਂਦੇ ਆ ਜਾਂ ਕਈ ਕੱਛਾਂ ਵਜਾਉਂਦੇ ਆ, ਅਖੇ ਜੀ ਪਰਚਾ ਹੋ ਗਿਆ। ਉਹ ਭਰਾਵੋ, ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ, ਤਿੰਨ ਚਾਰ ਪਰਚੇ ਪਹਿਲਾਂ ਵੀ ਆ। canadian ਸਿਟੀਜ਼ਨ ਆ ਵੀਹ ਸਾਲਾਂ ਦਾ, ਤੇ ਕੈਨੇਡਾ ਸਰਕਾਰ ਆਪਦਾ ਸਿਟੀਜ਼ਨ ਜਿੱਥੇ ਮਰਜ਼ੀ ਬੈਠਾ ਹੋਵੇ, ਚਾਹੇ ਫਾਂਸੀ ਦੀ ਸਜ਼ਾ ਹੋਈ ਹੋਵੇ, ਜੇ ਉਹ ਜ਼ਮਾਨਤ ਤੇ ਆ ਚੱਕ ਲਿਆਉਂਦੀ ਆ, ਮੁੜ ਕੇ ਸਪੁਰਦਗੀ ਨਹੀਂ ਦਿੰਦੇ। ਸਪੁਰਦਗੀ ਕਿੰਨਾ ਕੇਸਾਂ 'ਚ ਹੁੰਦੀ ਆ? ਜੇ ਤੁਸੀਂ ਕੋਈ ਸਰਕਾਰ ਨਾਲ ਬਹੁਤ ਵੱਡਾ ਗਬਨ ਕੀਤਾ, ਜਾਂ ਤੁਸੀਂ ਕੋਈ ਆਪਦੇ ਪਰਿਵਾਰ ਦਾ ਮੈਂਬਰ ਕਤਲ ਕੀਤਾ ਜਾਂ ਕਿਸੇ ਦਾ ਬੰਦਾ ਹੈ ਬੁਰਚੁਲੀ ਕਤਲ ਕੀਤਾ, ਜਿਵੇਂ ਉਹ ਜੱਸੀ ਮਿੱਠੂ ਕੇਸ ਸੀਗਾ, ਉਹਨਾਂ ਕੇਸਾਂ 'ਚ ਹੁੰਦੀ ਆ, ਨਾ ਕਿ ਵੀ ਕਿਸੇ ਨੇ video ਬਣਾਤੀ ਜਾਂ ਲੀਕ ਕਰਤੀ, ਉਹਦੇ ਤੇ ਸਪੁਰਦਗੀ ਹੋ ਜਾਂਦੀ ਆ। ਦੂਜੀ ਗੱਲ, ਕਿਸੇ ਏ ਆਈ ਤੇ ਜਾ ਕੇ ਫੋਟੋ ਪਾ ਕੇ ਪੁੱਛ ਲਓ, ਸਕਰੀਨਸ਼ਾਟ ਲੈ ਲਓ video ਚੋਂ, ਸਕਰੀਨਸ਼ਾਟ ਖਿੱਚੋ, video 'ਚ ਪਾ ਕੇ ਕਿਸੇ ਵੀ ਏ ਆਈ ਤੋਂ, ਚੈਟ ਜੀਪੀਟੀ ਜਾਂ ਗ੍ਰੋਕ ਆ, ਕਿਤੇ ਜਾ ਕੇ ਪੁੱਛ ਲਓ ਵੀ video ਨਕਲੀ ਆ ਕਿ ਅਸਲੀ ਆ, ਇਹ ਫੋਟੋ ਅਸਲੀ ਆ ਕਿ ਨਕਲੀ ਆ, ਏ ਆਈ ਨਾਲ ਬਣਾਈ ਆ ਕਿ ਨਹੀਂ ਬਣਾਈ। ਨੰਬਰ ਦੋ, ਇੰਡੀਆ ਸਵੇਰੇ ਤੁਹਾਡੇ ਸੰਡੇ ਦੇ ਮਾਰਨਿੰਗ ਤਿਆਰ ਰਹੋ, ਨਹੀਂ ਤੁਹਾਡੇ ਸੈਟਰਡੇ ਦੀ ਈਵਨਿੰਗ, ਮੇਰੀ ਸੈਟਰਡੇ ਦੀ ਮਾਰਨਿੰਗ ਗਿਆਰਾਂ ਵਜੇ ਲਾਈਵ ਤੁਹਾਡੀ ਰਸ਼ੀਅਨ ਭਾਬੀ ਨੂੰ ਤੁਹਾਡੇ ਸਾਹਮਣੇ ਕਰ ਦੂੰ, ਨਾਲੇ ਸਵਾਲ ਪੁੱਛੂੰ ਵੀ ਆਹ ਬੰਦਾ ਕੌਣ ਹੈ, ਆਹ ਬੰਦਾ ਕੌਣ ਹੈ, ਲਾਲੇ ਬਾਰੇ ਵੀ, ਇਹਦੇ ਬਾਰੇ ਵੀ, ਕਿੰਨੇ ਵਾਰ ਮਿਲੇ ਹੋ, ਕਦੋਂ ਮਿਲੇ ਹੋ, ਸਾਰੇ ਸਵਾਲ ਪੁੱਛੂੰ। ਫੇਰ ਕੋਈ ਕਹਿ ਦਵੇ ਏ ਆਈ ਆ। ਅੱਠ video ਨੇ ਇਹਦੀਆਂ, ਅੱਠ, ਉਹ ਵੀ ਅਲੱਗ-ਅਲੱਗ। ਤਿੰਨ video ਨੇ ਇਹਨਾਂ ਦੇ ਬਾਪ ਦੀਆਂ, ਦਿੱਲੀ ਵਾਲੇ ਦੀਆਂ, ਕੇਜਰੀਵਾਲ ਦੀਆਂ। ਤੇ ਜਿਹੜੇ ਕਹਿੰਦੇ ਨਾ ਸੌਦਾ ਕਰੂ, ਇਹਨਾਂ ਦਾ ਮੈਂ ਇੱਕ ਪੰਜੀ ਨਹੀਂ ਲੈਂਦਾ ਇਹਨਾਂ ਤੋਂ, ਇੱਕ ਪੰਜੀ।
Aam aadmi party ਨੇ ਅੱਜ ਪ੍ਰੈਸ ਕਾਨਫਰੰਸ ਵਿੱਚ ਜਗਮਨ ਸਮਰਾ ਨੂੰ ਸ਼ੱਕੀ ਕਿਰਦਾਰ ਵਾਲਾ ਸ਼ਖਸ ਕਰਾਰ ਦਿੱਤਾ ਅਤੇ ਉਸ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਿਰਦਾਰਕੁਸ਼ੀ ਕਰਨ ਦਾ ਦੋਸ਼ ਵੀ ਮੜ੍ਹਿਆ। ਜਵਾਬ ਵਿੱਚ bjp ਵੀ ਸਾਹਮਣੇ ਆ ਗਈ। ਉਸਨੇ ਵੀ ਪ੍ਰੈਸ ਕਾਨਫਰੰਸ ਕਰਕੇ ਨਾ ਕੇਵਲ ਆਪਣਾ ਪੱਖ ਰੱਖਿਆ, ਸਗੋਂ ਕੁਝ ਮੋੜਵੇਂ ਸਵਾਲ ਵੀ ਕਰ ਲਏ। ਸੱਤਾਧਾਰੀ ਧਿਰ ਜੋ ਮਰਜ਼ੀ ਕਹੇ, ਜਗਮਨ ਸਮਰਾ ਨੇ ਹਾਲੇ ਹੋਰ ਪਟਾਕੇ ਪਾਉਣ ਦੀ ਗੱਲ ਬਾਰ-ਬਾਰ ਦੁਹਰਾਈ ਹੈ। ਸੋਸ਼ਲ ਮੀਡੀਆ ਉੱਤੇ ਵੀ ਇਹ ਚਰਚਾ ਗਰਮ ਹੈ ਕਿ ਜਗਮਨ ਸਮਰਾ ਸਣੇ ਕੁਝ ਹੋਰ ਲੋਕਾਂ ਕੋਲ ਲਾਜ਼ਮੀ ਕੁਝ ਲੀਡਰਾਂ ਦੀਆਂ ਇਤਰਾਜ਼ਯੋਗ ਵੀਡੀਓਜ਼ ਹੋਣਗੀਆਂ। ਜੇਕਰ ਅਜਿਹਾ ਏ ਤਾਂ ਇਹਨਾਂ ਦੀ ਉਡੀਕ ਰਹੇਗੀ। ਪਰ ਜਿਹੜੀ video ਉਸਨੇ ਹੁਣ viral ਕੀਤੀ ਹੈ, ਉਸ ਨੂੰ mohali ਅਦਾਲਤ ਨੇ ਫੇਕ ਕਰਾਰ ਦਿੱਤਾ ਹੈ। ਨਾਲ ਹੀ ਅਦਾਲਤ ਨੇ ਸੋਸ਼ਲ ਮੀਡੀਆ ਤੋਂ ਇਸ ਨੂੰ ਹਟਾਉਣ ਲਈ ਵੀ ਆਖਿਆ ਹੈ। ਪਹਿਲਾਂ ਇੱਕ ਵਾਰ ਦੇਖ ਲਓ mohali court ਨੇ ਕੀ ਫੈਸਲਾ ਸੁਣਾਇਆ। ਅਦਾਲਤ ਨੇ ਫੇਸਬੁੱਕ ਅਤੇ ਗੂਗਲ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਏ ਆਈ ਦੀ ਮਦਦ ਨਾਲ ਤਿਆਰ ਡੀਪ ਫੇਕ video ਇੰਟਰਨੈਟ ਤੋਂ ਹਟਾਉਣ ਦੇ ਹੁਕਮ ਦਿੱਤੇ ਨੇ। Aam aadmi party ਨੇ ਐਕਸ ਉੱਤੇ ਇੱਕ ਹੋਰ ਪੋਸਟ ਵਿੱਚ ਆਖਿਆ, ਪੰਜਾਬ ਦੇ ਮੁੱਖ ਮੰਤਰੀ ਦਾ ਇੱਕ A I deep fake video ਸੱਜੇ ਪੱਖੀ ਟ੍ਰੋਲਜ਼ ਵੱਲੋਂ ਸਾਂਝਾ ਕੀਤਾ ਜਾ ਰਿਹਾ ਹੈ। ਇਹ ਇੱਕ ਫਰਜ਼ੀ video ਹੈ ਅਤੇ court ਨੇ ਇਸ ਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਨੇ। court ਨੇ ਜਾਰੀ ਹੁਕਮਾਂ ਵਿੱਚ ਫੇਸਬੁੱਕ ਅਤੇ ਗੂਗਲ ਨੂੰ ਸਾਰੀ ਅਪਮਾਨਜਨਕ ਸਮੱਗਰੀ ਹਟਾਉਣ ਅਤੇ ਸੰਬੰਧਿਤ ਰਿਕਾਰਡ ਨੂੰ ਸੁਰੱਖਿਅਤ ਰੱਖਣ ਲਈ ਆਖਿਆ ਹੈ। ਦੋ ਫਿਰਕਿਆਂ ਦਰਮਿਆਨ ਦੁਸ਼ਮਣੀ ਭੜਕਾਉਣ ਲਈ ਸੋਸ਼ਲ ਮੀਡੀਆ ਉੱਤੇ ਅਸ਼ਲੀਲ ਅਤੇ ਗੈਰ ਕਾਨੂੰਨੀ ਸਮੱਗਰੀ ਪੋਸਟ ਕਰਨ ਲਈ ਇੱਕੀ ਅਕਤੂਬਰ ਨੂੰ canadian ਸਿਟੀਜ਼ਨ ਜਗਮਨ ਸਮਰਾ ਖਿਲਾਫ ਪੁਲਿਸ ਨੇ ਕੇਸ ਵੀ ਦਰਜ ਕੀਤਾ। ਇਹ ਪਰਚਾ ਇੰਸਪੈਕਟਰ ਗਗਨਪ੍ਰੀਤ ਸਿੰਘ ਦੀ ਸ਼ਿਕਾਇਤ ਉੱਤੇ ਦਰਜ ਕੀਤਾ ਗਿਆ ਹੈ। ਬਲਤੇਜ ਪੰਨੂ ਨੂੰ ਪ੍ਰੈਸ ਕਾਨਫਰੰਸ ਦੌਰਾਨ ਜਦੋਂ ਇੱਕ ਸਵਾਲ ਜਗਮਨ ਸਮਰਾ ਦੀ ਕੈਨੇਡਾ ਤੋਂ ਹਵਾਲਗੀ ਬਾਰੇ ਪੁੱਛਿਆ ਗਿਆ ਤਾਂ ਖੁਦ ਕਈ ਦਹਾਕੇ ਕੈਨੇਡਾ ਵਿੱਚ ਰਹਿਣ ਵਾਲੇ ਪੰਨੂ ਗੱਲ ਘੁਮਾ ਗਏ। ਉਹਨਾਂ ਇਹ ਨਹੀਂ ਦੱਸਿਆ ਕਿ ਇਉਂ ਹਵਾਲਗੀ ਨਹੀਂ ਹੋਣੀ, ਉਲਟਾ ਉਹ ਸੂਬੇ ਅਤੇ ਕੇਂਦਰ ਦੇ ਅਧਿਕਾਰਾਂ ਦੀ ਗੱਲ ਕਰਨ ਲੱਗੇ। ਕਹਿੰਦੇ ਸੂਬਾ ਸਰਕਾਰ ਨੇ ਕੇਂਦਰ ਨੂੰ ਇਸ ਬਾਰੇ ਲਿਖਿਆ ਹੈ।
ਦੇਖੋ, ਜਿਹੜੀ ਕਿਉਂਕਿ ਉਹ ਦੂਜੇ ਮੁਲਕ ਦੇ ਵਿੱਚ ਰਹਿੰਦਾ। ਜਿਹੜੀਆਂ ਜਿਹੜੀ ਐਕਸਟ੍ਰੈਡੀਸ਼ਨ ਹੁੰਦੀ ਆ, ਉਹ ਮੁਲਕ ਤੋਂ ਮੁਲਕ ਹੈ। ਉਹਦੇ ਵਿੱਚ ਸੂਬੇ ਦਾ ਜਿਹੜਾ ਰੋਲ ਆ, ਉਹ ਇਨਫੋਰਮੇਸ਼ਨ ਦੇਣੀ ਹੁੰਦੀ ਹੈ। ਜਿਹੜੀ ਉਹਦੀ ਇਨਫੋਰਮੇਸ਼ਨ ਹੈ, ਉਹ ਗ੍ਰਹਿ ਮੰਤਰਾਲੇ ਤੱਕ ਤੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਜਿਹੜੀ ਆ, ਉਹਦੇ ਤੱਕ ਹੈਗੀ ਆ ਔਰ ਦੁਬਾਰਾ ਫੇਰ ਉਹਨਾਂ ਤੱਕ ਜਿਹੜੀ ਉਹ ਦਿੱਤੀ ਜਾਊਗੀ। ਇੱਕ ਸੂਬਾ ਜਿਹੜਾ ਉਹ ਪਹੁੰਚਾ ਸਕਦਾ, ਅੱਗੋਂ ਜਿਹੜਾ ਐਕਸ਼ਨ ਹੈ ਉਹ ਸੈਂਟਰ ਦੀ ਸਰਕਾਰ ਨੇ ਲੈਣਾ।
ਬਲਤੇਜ ਪੰਨੂ ਦੀ ਹੋਰ ਗੱਲਬਾਤ ਅਤੇ ਦੂਜੇ ਪਾਸਿਓਂ bjp ਦੇ ਜਵਾਬ ਦੇਣ ਸਮੇਂ ਮੁੜ ਚੁੱਕੇ ਸਵਾਲ ਦੇਖਣ ਤੋਂ ਪਹਿਲਾਂ ਇੱਕ ਵਾਰ ਐਮਪੀ ਮਾਲਵਿੰਦਰ ਸਿੰਘ ਕੰਗ ਦੀ ਮੀਡੀਆ ਗੱਲਬਾਤ ਉੱਤੇ ਵੀ ਨਜ਼ਰ ਮਾਰ ਲਓ। ਕਿਸੇ ਸਮੇਂ ਖੁਦ bjp ਵਿੱਚ ਰਹੇ ਐਮਪੀ ਕੰਗ ਭਾਰਤੀ ਜਨਤਾ ਪਾਰਟੀ ਉੱਤੇ ਹੀ ਇਸ ਬਾਰੇ ਦੋਸ਼ ਮੜ੍ਹ ਰਹੇ ਨੇ।
ਸਭ ਤੋਂ ਇੰਪੋਰਟੈਂਟ ਵਿਸ਼ਾ ਜਿਹੜਾ ਇਹਦੇ 'ਚ ਇਹ ਹੈ, ਔਰ ਮੈਂ ਵਿਦ ਡਾਕੂਮੈਂਟ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਉਹ video ਇੱਕ ਫੇਕ video ਜਿਹੜਾ ਕਿ ਮਾਣਯੋਗ ਅਦਾਲਤ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਹੜੇ jagman samra ਨੇ ਆਪਣੇ ਫੇਸਬੁੱਕ ਅਕਾਊਂਟ ਤੇ viral ਕੀਤਾ ਸੀ, ਉਹਦੇ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਹੈ। ਔਰ ਉਸ ਤੋਂ ਵੀ ਜ਼ਰੂਰੀ ਕਿ ਜਿਹੜੀ ਫੇਸਬੁੱਕ ਹੈ ਉਹਨੇ ਉਸ ਵੀਡੀਓ ਨੂੰ ਔਰ ਉਸ ਅਕਾਊਂਟ ਨੂੰ, ਸਿਰਫ video ਨਹੀਂ, ਉਸ ਅਕਾਊਂਟ ਨੂੰ ਵੀ ਫੇਸਬੁੱਕ ਨੇ ਡਿਲੀਟ ਕੀਤਾ ਹੈ। ਲੇਕਿਨ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਸਭ ਤੋਂ ਸੀਰੀਅਸ ਗੱਲ ਇਹ ਹੈ ਕਿ ਉਸ video ਨੂੰ viral ਕਰਨ 'ਚ ਸਭ ਤੋਂ ਵੱਧ ਚੜ੍ਹ ਕੇ ਅਗਰ ਹਿੱਸਾ ਲਿਆ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਨੇ ਲਿਆ। ਉਸ ਫੇਕ video ਨੂੰ ਜਿਹਦੇ ਚ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਨੂੰ ਉਹਨਾਂ ਦੇ ਕਿਰਦਾਰ ਨੂੰ ਲੈ ਕੇ ਦੋਸ਼ ਲਾਏ ਗਏ, ਉਸ ਫੇਕ video ਨੂੰ ਅਗਰ ਸਭ ਤੋਂ ਵੱਧ viral ਕਰਨ ਚ ਖੁਸ਼ੀ ਮਨਾਈ ਆ ਤੇ ਭਾਜਪਾ ਦੇ ਉਹ ਲੀਡਰਾਂ ਨੇ, ਜਾਂ ਤੇ ਉਹ ਸਿੱਧੇ ਤੌਰ ਤੇ bjp ਦੇ ਆਫਿਸ ਬੀਅਰਰ ਹੈ, ਚਾਹੇ ਉਹਦੇ ਚ ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਹੋਣ ਪੂਨਾਵਾਲਾ ਸਾਹਿਬ, ਚਾਹੇ ਉਹਦੇ ਚ ਪ੍ਰਧਾਨ ਮੰਤਰੀ ਜਿਨ੍ਹਾਂ ਨੂੰ ਫੋਲੋ ਕਰਦੇ ਆ ਇਹੋ ਜਿਹੇ ਅਕਾਊਂਟ ਹੈ, ਚਾਹੇ ਪੰਜਾਬ bjp ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਅਕਾਊਂਟ ਹੈ, ਚਾਹੇ bjp ਦੇ ਨੈਸ਼ਨਲ ਸੋਸ਼ਲ ਮੀਡੀਆ ਇੰਚਾਰਜ ਦਾ ਅਕਾਊਂਟ ਹੈ।
ਹੁਣ ਦੇਖੋ ਬਲਤੇਜ ਪੰਨੂ ਨੇ ਇਸ ਤੋਂ ਹਟਵਾਂ ਕੁਝ ਆਖਿਆ ਜਾਂ ਇਹੋ ਦੋਸ਼ ਹੀ ਦੁਹਰਾਉਣ ਲਈ aam aadmi party ਨੇ ਇਹ ਦੂਜੀ ਪ੍ਰੈਸ ਕਾਨਫਰੰਸ ਕੀਤੀ।
mohali ਦੀ ਅਦਾਲਤ ਨੇ ਇਹਦੇ ਉੱਤੇ ਇਹ ਕਿਹਾ ਕਿ ਇਹ ਫੇਕ ਨੇ। ਮੈਂ ਤਾਂ ਉਹ ਫੇਕ ਲਫ਼ਜ਼ ਜਿਹੜਾ ਉਹ ਵਰਤ ਰਿਹਾ ਕਿ ਇਹ ਫੇਕ ਵੀਡੀਓਜ਼ ਨੇ ਔਰ ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ, ਉਹਦੀ ਕਾਪੀ ਤੁਹਾਡੇ ਕੋਲੇ ਪਹੁੰਚ ਗਈ ਹੋਣੀ ਹੈ ਜਾਂ ਦੇ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਨੇ ਚੌਵੀ ਘੰਟਿਆਂ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਹਟਾਉਣ ਦੇ ਹੁਕਮ ਦਿੱਤੇ ਨੇ।
ਮਾਨਯੋਗ ਅਦਾਲਤ ਨੇ ਇਹਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਇਹ ਸਰਚ ਦੇ ਵਿੱਚ ਵੀ ਵੀਡੀਓਜ਼ ਨਾ ਆਉਣ, ਭਾਵ ਕਿ ਗੂਗਲ ਨੂੰ ਵੀ ਆਦੇਸ਼ ਜਾਰੀ ਕੀਤੇ ਨੇ mohali ਦੀ ਅਦਾਲਤ ਨੇ ਕਿ ਜੇ ਇਹ ਸਰਚ ਦੇ ਵਿੱਚ ਆਉਂਦੀਆਂ ਨੇ ਜਾਂ ਰਿਮੂਵ ਨਹੀਂ ਕੀਤੀਆਂ ਜਾਂਦੀਆਂ ਤਾਂ ਉਹਨਾਂ ਦੇ ਉੱਤੇ ਲੀਗਲ ਐਕਸ਼ਨ ਅਦਾਲਤ ਲਊਗੀ। ਇਹ ਅਦਾਲਤ ਦੀ ਨਿਗਾਹ ਦੇ ਵਿੱਚ ਹੈ ਇਹ ਮਾਮਲਾ। ਜਦੋਂ ਜਿਹੜੀਆਂ ਕੁਝ ਧਿਰਾਂ ਨੇ ਉਹਨਾਂ ਦੇ ਕੋਲੇ ਜਵਾਬ ਨਹੀਂ ਹੁੰਦਾ, ਉਹ ਕਿਸੇ ਤਰੀਕੇ ਨਾਲ ਅਟੈਕ ਨਹੀਂ ਕਰ ਸਕਦੇ, ਤੇ ਫਿਰ ਉਹ ਕਰੈਕਟਰ ਅਸੈਸੀਨੇਸ਼ਨ ਵਾਲੇ ਪਾਸੇ ਨੂੰ ਤੁਰ ਪੈਂਦੇ ਨੇ। ਕਿਉਂਕਿ ਇਹ ਨਹੀਂ ਹੈ ਕਿ ਕਿਸੇ ਇੱਕ ਵਿਅਕਤੀ ਦੇ ਵੱਲੋਂ ਇਹ ਵੀਡੀਓਜ਼ ਪਾ ਦਿੱਤੀਆਂ ਗਈਆਂ। ਉਹਦੇ ਪਿੱਛੇ ਵੇਖਣ ਵਾਲੀ ਜਿਹੜੀ ਗੱਲ ਇਹ ਆ ਕਿ ਉਹਦੇ ਪਿੱਛੇ ਕੁਝ ਧਿਰਾਂ ਨੇ, ਕੁਝ ਲੁਕਵੀਆਂ ਨੇ ਤੇ ਕੁਝ ਜਿਹੜੀਆਂ ਉਹ ਜ਼ਾਹਰ ਹੋ ਗਈਆਂ। ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਉਹ ਅੱਜ ਸਵੇਰੇ ਇਹ ਸਵਾਲ ਉਠਾ ਰਹੇ ਆ ਕਿ ਇਸ ਮਾਮਲੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਬੋਲੇ ਕਿਉਂ ਨਹੀਂ, ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ। ਮੈਂ ਸ਼ਰਮਾ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਅਦਾਲਤ ਦਾ ਜਿਹੜਾ ਫੈਸਲਾ ਉਹ ਕੱਲ੍ਹ ਦਾ ਹੈ, ਇੱਕ ਦਿਨ ਪਹਿਲਾਂ ਦਾ, ਔਰ ਉਹ ਅਗਲੇ ਦਿਨ ਜਿਹੜਾ ਅਜੇ ਵੀ ਸਵਾਲ ਖੜੇ ਕਰ ਰਹੇ ਆ। ਕੀ ਇਹ ਸਵਾਲ ਜਿਹੜੇ ਆ ਉਹ ਅਦਾਲਤ ਦੇ ਉੱਤੇ ਨਹੀਂ, ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਇਹ ਫੇਕ ਨੇ ਤੇ ਇਹ ਚੌਵੀ ਘੰਟੇ ਦੇ ਵਿੱਚ ਜਿਹੜੀਆਂ ਉਹ ਉਠਾਈਆਂ ਜਾਣ, ਉੱਥੋਂ ਜਿਹੜੀਆਂ ਰਿਮੂਵ ਕੀਤੀਆਂ ਜਾਣ, ਡਿਲੀਟ ਕੀਤੀਆਂ ਜਾਣ। ਸਵਾਲ ਇਹ ਆ ਕਿ ਹੁਣ ਤੱਕ ਸੱਤਾ ਹੰਢਾਉਂਦੀਆਂ ਰਹੀਆਂ ਸਿਆਸੀ ਪਾਰਟੀਆਂ, ਉਹਨਾਂ ਨੂੰ ਤਕਲੀਫ ਇਸ ਗੱਲ ਦੀ ਹੈ ਕਿ ਪੰਜਾਬ ਦੇ ਵਿੱਚ ਇੱਕ ਆਮ ਘਰ ਦਾ ਵਿਅਕਤੀ, ਇੱਕ ਮਾਸਟਰ ਦਾ ਮੁੰਡਾ, ਉਹ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚ ਕਿਉਂ ਗਿਆ?
ਭਾਰਤੀ ਜਨਤਾ ਪਾਰਟੀ ਵੀ aam aadmi party ਦੀਆਂ ਇਨ੍ਹਾਂ ਦੋਵੇਂ ਪ੍ਰੈਸ ਕਾਨਫਰੰਸਾਂ ਵਿੱਚ ਲਾਏ ਦੋਸ਼ਾਂ ਦੇ ਜਵਾਬ ਲਈ ਸਾਹਮਣੇ ਆ ਗਈ। BJP ਨੇ ਵੀ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਦੇ ਕਿਰਦਾਰ ਸਣੇ ਕੁਝ ਹੋਰ ਗੱਲਾਂ ਆਖੀਆਂ, ਜਿਨ੍ਹਾਂ ਦਾ ਕੀ aam aadmi party ਬਲਤੇਜ ਪੰਨੂ, ਮਾਲਵਿੰਦਰ ਸਿੰਘ ਕੰਗ ਹੁਣ ਫੇਰ ਜਵਾਬ ਦੇਣਗੇ।
ਮੈਂ ਬਲਤੇਜ ਪੰਨੂ ਜੀ ਤੇ ਸਰਦਾਰ ਮਲਵਿੰਦਰ ਸਿੰਘ ਕੰਗ ਜੀ, ਜਿਹੜੇ ਕਦੀ BJP ਦੇ ਸੂਬਾ ਜਨਰਲ ਸਕੱਤਰ ਵੀ ਹੁੰਦੇ ਸੀਗੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਇਹ ਇੱਕ video ਹੈ ਜਿਹਦੇ ਥੱਲੇ ਲਿਖਿਆ ਹੈ ਸੱਤ ਲੱਖ ਬਵੰਜਾ ਹਜ਼ਾਰ ਇੰਸਟਾਗ੍ਰਾਮ ਤੇ ਸ਼ੇਅਰ ਹੋ ਚੁੱਕੇ ਨੇ, ਪਤਾ ਕਿੰਨੇ ਮਿਲੀਅਨ ਵਿਊਜ਼ ਹੋ ਚੁੱਕੇ ਨੇ। ਇਹ video ਜਿਹਦਾ ਸੱਤ ਲੱਖ ਬਵੰਜਾ ਹਜ਼ਾਰ ਸਕਰੀਨਸ਼ਾਟ ਲੈਣ ਤੱਕ ਸ਼ੇਅਰ ਹੋ ਚੁੱਕੇ ਸੀਗੇ, ਜਿਹਦੇ ਉੱਪਰ ਲਗਭਗ ਉਣਾਸੀ ਹਜ਼ਾਰ ਲਾਈਕਸ ਆ ਚੁੱਕੇ ਸੀਗੇ, ਪਤਾ ਨਹੀਂ ਕਿੰਨੇ ਹਜ਼ਾਰ ਕਮੈਂਟ ਔਰ ਕਿੰਨੇ ਮਿਲੀਅਨ ਵਿਊਜ਼ ਹੈ। ਇਹ ਸਾਰੇ ਕਿਆ BJP ਦੇ ਕਾਰਕੁਨ ਨੇ?
ਫਿਰ ਮੈਂ ਆਪ ਜੀ ਨੂੰ ਦਿਖਾਣਾ ਚਾਹਨਾ ਕਿ ਇਹ ਇਹ ਦੇਖੋ, ਇਹ ਉਸੇ ਵੀਡੀਓ ਦਾ ਨੌਂ ਪੁਆਇੰਟ ਤਿੰਨ ਮਿਲੀਅਨ ਵਿਊਜ਼ ਹੋਇਆ। ਹੁਣ ਨੌਂ ਪੁਆਇੰਟ ਤਿੰਨ ਮਿਲੀਅਨ ਵਿਊਜ਼ ਹੋਏ ਆ, ਤੁਸੀਂ bjp ਖਾਤੇ ਪਾਣਾ ਚਾਹੁੰਦੇ ਹੋ? ਇਹਦੇ ਨਾਲ ਦੇਖੋ, ਇਹ ਹੋਰ ਸਕਰੀਨਸ਼ਾਟਸ ਨੇ। ਇਹ ਮੈਂ ਸਕਰੀਨਸ਼ਾਟਸ ਤੁਹਾਨੂੰ ਦਿਖਾ ਰਿਹਾ ਅਲੱਗ ਅਲੱਗ ਇੰਸਟਾਗ੍ਰਾਮ, ਫੇਸਬੁੱਕ ਆਈਡੀਜ਼ ਦੇ, ਜਿਨ੍ਹਾਂ ਦੇ ਉੱਪਰ ਇਹ video ਪਿਆ ਹੋਇਆ ਹੈ ਔਰ ਜਿਨ੍ਹਾਂ ਦੇ ਉੱਪਰ ਲੱਖਾਂ ਵਿਊਜ਼ ਨੇ, ਕਮੈਂਟ ਨੇ, ਲਾਈਕਸ ਨੇ, ਸ਼ੇਅਰਸ ਨੇ। ਤੇ ਕਿਆ ਇਹ ਅਸੀਂ ਕੀਤੇ ਨੇ? bjp ਦੇ ਉੱਪਰ ਇਲਜ਼ਾਮ ਲਗਾਉਣਾ ਬੰਦ ਕਰੋ ਬਲਤੇਜ ਪੰਨੂ ਜੀ। ਬੀਜੇ ਉੱਪਰ bjp ਉੱਪਰ ਇਲਜ਼ਾਮ ਲਗਾਉਣਾ ਮਲਵਿੰਦਰ ਕੰਗ ਜੀ ਬੰਦ ਕਰੋ। ਤੁਸੀਂ ਤਾਂ ਕਿਸ ਸਮੇਂ ਅਸ਼ਵਨੀ ਸ਼ਰਮਾ ਜੀ ਦੇ ਬਹੁਤ ਪਿਆਰੇ ਦੋਸਤ ਹੁੰਦੇ ਸੀ, ਤੁਹਾਨੂੰ ਅੱਗੇ ਵਧਾਇਆ ਸੀਗਾ, ਤੇ ਉਹਨਾਂ ਦੇ ਉੱਪਰ ਇਲਜ਼ਾਮ ਲਗਾਉਣਾ ਬੰਦ ਕਰੋ। ਸੱਚ ਇਹ ਹੈ ਕਿ ਭਗਵੰਤ ਮਾਨ ਸਾਹਿਬ ਸੂਬੇ ਦੇ ਮੁੱਖ ਮੰਤਰੀ ਜਿਹੜੇ ਨੇ, ਜਿਨ੍ਹਾਂ ਦੇ ਉੱਪਰ ਇਹ ਐਲੀਗੇਸ਼ਨ ਹੈ, ਜਿਹੜੇ ਉਸ video 'ਚ ਜਾਪਦੇ ਨੇ, ਇਹ ਆਮ ਜਨਤਾ ਮੰਨਦੀ ਹੈ ਕਿ ਉਸ video ਅੰਦਰ ਉਹ ਹੈਗੇ ਨੇ, ਉਹ ਚੁੱਪ ਨੇ। ਭਗਵੰਤ ਮਾਨ ਸਾਹਿਬ ਇਸ video ਤੇ ਚੁੱਪ ਕਿਉਂ ਨੇ? ਪੰਜਾਬ ਜਵਾਬ ਮੰਗਦਾ ਹੈ। ਔਰ ਮਾਨ ਸਾਹਿਬ ਨੇ ਜਿਹੜਾ ਮਾਨ ਸਾਹਿਬ ਤੋਂ ਵੀ ਕਲੈਰੀਫਿਕੇਸ਼ਨ ਸਾਡੇ ਸੂਬਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਇੰਨਾ ਕੀ ਮੰਗਿਆ, ਇਸ ਤੋਂ ਵੱਧ ਕੁਝ ਨਹੀਂ ਮੰਗਿਆ। ਮੈਂ ਦੁਬਾਰਾ ਫਿਰ ਅਸ਼ਵਨੀ ਸ਼ਰਮਾ ਜੀ ਦਾ ਜਿਹੜਾ ਲਿਖਿਆ ਹੋਇਆ ਕਾਗਜ਼ ਹੈ, ਮੈਂ ਫਿਰ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ ਸਾਰਿਆਂ ਨੂੰ। ਜਿਹੜਾ ਬੰਦਾ ਹਰ ਛੋਟੀ ਗੱਲ ਤੇ, ਮਤਲਬ ਮਾਨ ਸਾਹਿਬ ਨੂੰ ਕਹਿ ਰਹੇ ਨੇ, ਜਿਹੜਾ ਬੰਦਾ ਹਰ ਛੋਟੀ ਗੱਲ ਤੇ ਪ੍ਰੈਸ ਕਾਨਫਰੰਸ ਕਰਦਾ ਸੀ, ਉਹ ਆਪਣੀ ਕਥਿਤ video, ਅਸੀਂ ਨਹੀਂ ਕਹਿ ਰਹੇ ਉਹਦੀ video, ਕਥਿਤ video ਤੇ ਇੰਨਾ ਚੁੱਪ ਕਿਉਂ? ਪੰਜਾਬ ਨੂੰ ਜਵਾਬ ਚਾਹੀਦਾ ਹੈ। ਭਗਵੰਤ ਮਾਨ ਸਾਹਿਬ ਲਿਖ ਰਹੇ ਆ, ਸਪਸ਼ਟੀਕਰਨ ਦਿੱਤਾ ਜਾਵੇ। ਮਾਨ ਸਾਹਿਬ ਸਪਸ਼ਟੀਕਰਨ ਤੋਂ ਕਿਉਂ ਭੱਜ ਰਹੇ ਨੇ? ਮਾਨ ਸਾਹਿਬ ਕਿਉਂ ਜਾ ਰਹੇ ਨੇ? ਅਸੀਂ ਇੰਨਾ ਹੀ ਪੁੱਛ ਰਹੇ ਹਾਂ, ਇਸ ਤੋਂ ਵੱਧ ਅਸੀਂ ਕੁਝ ਨਹੀਂ ਪੁੱਛ ਰਹੇ। ਸਾਨੂੰ ਲੱਗਦਾ ਹੈ ਜਾਂ ਤਾਂ ਸ਼ਾਇਦ ਇਹ ਕਾਰਨ ਹੈ ਕਿ ਜਿਹੜੇ ਦਿੱਲੀ 'ਚ ਬੈਠੇ ਇਹਨਾਂ ਦੇ ਆਕਾ ਨੇ, ਕਿਆ ਪਤਾ ਉਹ ਇਹਨਾਂ ਨੂੰ ਹਿਲਾਣਾ ਚਾਹੁੰਦੇ ਨੇ। ਕੌਣ ਇਹਦੇ ਪਿੱਛੇ, ਕੌਣ ਇਹਦੇ ਪਿੱਛੇ ਹੈਗੇ, ਇਹ ਪਤਾ ਲੱਗਣਾ ਚਾਹੀਦਾ ਹੈ। ਔਰ ਸਭ ਤੋਂ ਵੱਡੀ ਗੱਲ, ਆਖਰ 'ਚ ਗੱਲ ਹੋਰ ਕਹਿ ਦੇਵਾਂ, ਐਫ ਆਈ ਆਰ ਦਰਜ ਹੋ ਗਈ ਹੈ, ਐਫ ਆਈ ਆਰ ਦਾ ਹਵਾਲਾ ਦਿੰਦੇ ਨੇ, court ਦੇ ਆਰਡਰਾਂ ਦਾ ਹਵਾਲਾ ਦਿੰਦੇ ਨੇ। ਮੇਰੀ ਬੇਨਤੀ ਹੈ, ਐਫ ਆਈ ਆਰ ਦਰਜ ਕੀਤੀ, ਸਾਰਿਆਂ ਨੂੰ ਪਤਾ video ਕਿਹਦਾ, ਉਹਦੀ ਸਟੇਟਮੈਂਟ ਵਿੱਚ ਹੈਗੀ ਹੈ ਕਿਆ? ਇਹ ਗੱਲ ਠੀਕ ਹੈ ਵੀ ਕਾਨੂੰਨ ਇਹ ਨਹੀਂ ਕਹਿੰਦਾ ਕਿ ਜ਼ਰੂਰੀ ਹੈ ਉਹਦੀ ਸਟੇਟਮੈਂਟ, ਸਟੇਟਮੈਂਟ ਦੇ ਬਿਨਾਂ ਵੀ ਪਰਚਾ ਦਰਜ ਹੋ ਸਕਦਾ ਹੈ, ਪਰ ਜਦ ਸੂਬੇ ਦਾ ਮੁੱਖ ਮੰਤਰੀ ਹੈ, ਉਹਦੇ ਅਧੀਨ ਪੁਲਿਸ ਆਂਦੀ ਹੋਵੇ, ਠੀਕ ਹੈ, ਉਹ ਪਰ ਦਰਜ ਕਰੇ ਤੇ ਕਿਆ ਉਹਦੀ ਸਟੇਟਮੈਂਟ ਹੈ? ਤੇ ਤੁਹਾਡੀ ਐਫ ਆਈ ਆਰ ਦੇ ਅੰਦਰ ਸਟੇਟਮੈਂਟ ਵੀ ਕਿਉਂ ਨਹੀਂ ਹੈ ਮਾਨ ਸਾਹਿਬ?
ਇਸ ਤੋਂ ਬਾਅਦ ਸ਼੍ਰੋਮਣੀ akali dal ਵੀ ਇਸ ਮੁੱਦੇ ਉੱਤੇ ਸਾਹਮਣੇ ਆਇਆ। ਜ਼ਿਲ੍ਹਾ ਪ੍ਰਧਾਨ ਚੰਨ ਸਿੰਘ ਡੱਲਾ ਨੇ ਆਖਿਆ ਕਿ ਅਜਿਹੀਆਂ ਵੀਡੀਓਜ਼ ਪਾਉਣ ਦੀ ਸ਼ੁਰੂਆਤ ਇਸੇ aam aadmi party ਨੇ ਕੀਤੀ ਸੀ। ਇਸ ਵਿੱਚ ਭਗਵੰਤ ਮਾਨ ਸਣੇ aam aadmi party ਦੀ ਹੋਰ ਲੀਡਰਸ਼ਿਪ ਕਦੇ ਪਿੱਛੇ ਨਹੀਂ ਰਹੀ।
ਮੈਂ ਅੱਜ ਜੋ ਇੱਕ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਖਿਲਾਫ video ਚੱਲ ਰਹੀ ਆ ਸੋਸ਼ਲ ਮੀਡੀਆ ਤੇ, ਮੈਂ ਉਹ ਵੀ ਦੇਖੀ ਤੇ ਮੈਂ ਇਹਨਾਂ ਦੇ ਜਿਹੜੇ aam aadmi party ਦੇ ਮੁੱਖ ਬੁਲਾਰੇ ਆ ਪੰਨੂ ਸਾਹਿਬ ਜਾਂ ਹੋਰ ਬੜੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਨੇ ਸੋਸ਼ਲ ਵਰਕਰ, ਉਹ ਗੱਲਾਂ ਕਰਦੇ ਆ। ਦੇਖੋ, ਉਹਨਾਂ ਨੂੰ ਬਹੁਤ ਵੱਡੀ ਪੀੜਾ ਹੋਈ ਆ ਕਿ ਸਾਡੇ ਮੁੱਖ ਮੰਤਰੀ ਦੇ ਖਿਲਾਫ ਜਾਣਬੁੱਝ ਕੇ ਇਹ ਸਾਜ਼ਿਸ਼ ਰਚੀ ਗਈ ਆ। ਠੀਕ, ਅੱਜ ਜ਼ਮਾਨਾ ਬਹੁਤ ਮਾੜਾ ਵਾ, ਸੋਸ਼ਲ ਮੀਡੀਆ ਦੇ ਏਆਈ ਨਾਲ ਬਣ ਜਾਂਦੀਆਂ ਗੱਲਾਂ। ਪਰ ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਪੁੱਛਣਾ ਚਾਹਣਾ ਕਿ ਜਿਵੇਂ ਇੱਕ ਕਹਾਵਤ ਆ ਕਿ ਸ਼ੀਸ਼ੇ ਦੇ ਮਹਿਲਾਂ 'ਚ ਰਹਿਣ ਵਾਲਿਆਂ ਨੂੰ ਕਿਸੇ ਦੇ ਰੋੜੇ ਨਹੀਂ ਮਾਰਨੇ ਚਾਹੀਦੇ, ਤੁਸੀਂ ਆਪ ਇੱਕ ਰਾਜਨੀਤਿਕ ਖੇਤਰ ਦੇ ਵਿੱਚ ਵਿਚਰਨ ਲੱਗਿਆ ਬੜੇ ਲੰਬੇ ਸਮੇਂ ਤੋਂ, ਤੇ ਤੁਸੀਂ ਆਪ ਕਿਹੋ ਜਿਹੀਆਂ ਨੀਵੀਆਂ ਗੱਲਾਂ ਵਿਰੋਧੀਆਂ ਖਿਲਾਫ ਕਰਦੇ ਆ। ਤੁਸੀਂ ਕਿਸੇ ਲੀਡਰ ਦੇ ਖਿਲਾਫ, ਕਿਸੇ ਉਹਦੀ ਭੈਣ ਦੇ ਖਿਲਾਫ, ਕਿਸੇ ਦੇ ਘਰ ਵਾਲੀ ਦੇ ਖਿਲਾਫ, ਕਿਸੇ ਦੇ ਪਰਿਵਾਰ ਦੇ ਖਿਲਾਫ ਤੁਸੀਂ ਬਹੁਤ ਨੀਚੀਆਂ ਗੱਲਾਂ ਕਰਦੇ ਰਹੇ ਆ, ਜਿਹੜੀਆਂ ਤੁਹਾਡੇ ਮੂੰਹੋਂ ਸੋਭਦੀਆਂ ਨਹੀਂ ਸੀ। ਆਮ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਗੁੱਸਾ ਸੀ। ਪਰ ਦੇਖੋ ਹੁਣ ਤੁਹਾਨੂੰ ਕਿੱਡਾ ਵੱਡਾ ਦੁੱਖ ਲੱਗਿਆ ਕਿ ਕਿਸੇ ਨੇ ਜੇ ਉਹ ਵੀਡੀਓ ਪਾਈ ਆ ਗਲਤ, ਤਾਂ ਮੈਂ ਇਸ ਗੱਲ ਦੀ ਨਿੰਦਾ ਕਰਦਾ, ਮਾੜੀ ਗੱਲ ਆ, ਨਹੀਂ ਪਾਉਣੀ ਚਾਹੀਦੀ। ਪਰ ਇਹ ਸ਼ੁਰੂਆਤ ਕਿਹਨੇ ਕੀਤੀ? ਇਹ ਇੰਨੀ ਨੀਚੀ ਜਿਹੜੀ ਰਾਜਨੀਤੀ ਉਹ ਕਿਹਨੇ ਸ਼ੁਰੂ ਕੀਤੀ? ਇਹ ਨੀਚ ਦੀ ਰਾਜਨੀਤੀ aam aadmi party ਨੇ ਕੀਤੀ। ਤੁਸੀਂ ਕੋਈ ਕੁਛ ਛੱਡਿਆ ਹੀ ਨਹੀਂ। ਹਜੇ ਤਾਂ ਤੁਹਾਡੀ ਸਰਕਾਰ ਆ, ਜਿੱਦੇ ਸਰਕਾਰ ਚਲੀ ਗਈ ਉਹਦੇ ਤੁਹਾਡਾ ਕੀ ਬਣੂਗਾ? ਅੱਜ ਤਾਂ ਤੁਸੀਂ ਪਰਚਾ ਕਰਾ ਕੇ ਛੇਤੀ ਮੂੰਹ ਬੰਦ ਕਰਤਾ, ਠੀਕ ਆ, ਜੋ ਬੰਦੇ ਨੇ ਗਲਤ ਕੀਤਾ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਪਰ ਜਿੱਦੇ ਸਰਕਾਰ ਚਲੀ ਗਈ ਉਹਦੇ ਤੁਹਾਡਾ ਤੇ ਤੁਹਾਡੇ ਵਰਕਰਾਂ ਦਾ ਕੀ ਹੋਊਗਾ, ਜਿਹੜੇ ਅੱਜ ਆਮ ਦੂਜੀਆਂ ਪਾਰਟੀਆਂ ਦੇ ਵਰਕਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਨੀਵਾਂ ਦਿਖਾਉਂਦੇ ਆ।